Supreme Times news channel ਵਿੱਚ ਆਪ ਸਭ ਦਾ ਸਵਾਗਤ ਹੈ। ਜੈਤੋ ਦੇ ਸ਼ਹੀਦਾਂ ਦੇ ਵਾਰਸ ਪਰਿਵਾਰਾਂ ਅਤੇ ਅੰਗਰੇਜ਼ ਸਰਕਾਰ ਵੱਲੋਂ ਮਹਾਰਾਜਾ ਰਿਪੁਦਮਨ ਸਿੰਘ ਨੂੰ ਗੱਦੀਆਂ ਲਾਹ ਕੇ ਜਲਾਵਤਨ ਕਰਨ ਮੌਕੇ ਉਹਨਾਂ ਨਾਲ ਜਲਾਵਤਨ ਕੀਤੇ ਗਏ ਵਿਅਕਤੀਆਂ ਦੇ ਵਾਰਸਾਂ ਵੱਲੋਂ ਰਿਆਸਤ ਨਾਭਾ ਦੇ ਸ਼ਾਹੀ ਪਰਿਵਾਰ ਮਹਾਰਾਣੀ ਉਮਾ ਸਿੰਘ, ਰਾਣੀ ਪ੍ਰੀਤੀ ਸਿੰਘ ਅਤੇ ਕੁੰਵਰ ਅਵੀ ਉਦੈ ਪ੍ਰਤਾਪ ਸਿੰਘ ਨੂੰ ਮਹਾਰਾਜਾ ਹੀਰਾ ਸਿੰਘ ਦੇ ਦੁਆਰਾ ਬਣਾਏ ਪੁਰਾਤਨ ਅਤੇ ਇਤਿਹਾਸਕ ਹੀਰਾ ਮਹਿਲ ਨਾਭਾ ਵਿਖੇ ਵਿਸ਼ੇਸ਼ ਤੌਰ ਤੇ ਪਹੁੰਚ ਕੇ ਸਨਮਾਨਿਤ ਕੀਤਾ ਗਿਆ। ਸ਼ਾਹੀ ਪਰਿਵਾਰ ਨੂੰ ਸਨਮਾਨਿਤ ਕਰਨ ਉਪਰੰਤ ਉਹਨਾਂ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਰਿਆਸਤ ਨਾਭਾ ਦੇ ਮਹਾਰਾਜਾ ਰਿਪੁਦਮਨ ਸਿੰਘ ਨਾਲ ਜਲਾਵਤਨ ਹੋਣ ਵਾਲਿਆਂ ਸਾਡੇ ਇਲਾਕੇ ਦੇ ਪੰਦਰਾਂ ਵਿਅਕਤੀਆਂ ਵਿੱਚੋਂ ਗਿਆਰਾਂ ਵਿਅਕਤੀ ਸਾਡੇ ਪਿੰਡ ਜ਼ਿਲ੍ਹਾ ਲੁਧਿਆਣਾ ਦੇ ਪਿੰਡ ਲੋਹਟਬੱਦੀ ਦੇ ਰਹਿਣ ਵਾਲੇ ਸਨ ਅਤੇ ਜੈਤੋ ਦੇ ਮੋਰਚਾ ਲੱਗਣ ਮੌਕੇ ਸਾਡੇ ਪਿੰਡ ਲੋਹਟਬੱਦੀ ਦੇ ਸਤਾਰਾਂ ਵਿਅਕਤੀ ਗ੍ਰਿਫਤਾਰ ਹੋਏ ਸਨ, ਜਿਨ੍ਹਾਂ ਵਿੱਚੋਂ ਇੱਕ ਵਿਅਕਤੀ ਸ਼ਹੀਦ ਹੋ ਗਿਆ ਸੀ। ਮਹਾਰਾਜਾ ਹੀਰਾ ਸਿੰਘ ਦਾ ਸਾਡੇ ਪਿੰਡ ਨਾਲ ਬਹੁਤ ਹੀ ਗੂੜ੍ਹਾ ਪ੍ਰੇਮ ਸੀ। ਉਹਨਾਂ ਵੱਲੋਂ ਸਾਡੇ ਪਿੰਡ ਲਈ ਸਹਾਇਤਾ ਦੇ ਕੇ ਵੀ ਖੂਹ ਲਗਵਾਏ ਗਏ ਸਨ।
ਸੋ ਇਹਨਾਂ ਦੀ ਜਿਹੜੀਆਂ ਕੁਰਬਾਨੀਆਂ ਨੇ ਇਸ ਖਾਨ ਦੀਆਂ, ਖਾਨਦਾਨ ਦੀਆਂ, ਅਸੀਂ ਕਦੇ ਵੀ ਭੁਲਾ ਨਹੀਂ ਸਕਦੀ ਸਿੱਖ ਕੌਮ, ਕਦੇ ਵੀ ਦੇਣ ਨਹੀਂ ਦੇ ਸਕਦੇ।
ਅੱਜ ਕਿੰਨੇ ਕਿੰਨੇ ਪਰਿਵਾਰ ਆਏ ਨੇ ਜੀ ਅੱਜ?
ਹਾਂਜੀ, ਅੱਜ ਨਗਰ ਲੋਹਟਬੱਦੀ ਦੇ ਵਿੱਚੋਂ ਜਿੱਥੇ ਮਹਾਰਾਜਾ ਸਾਹਿਬ ਦਾ, ਮਹਾਰਾਜਾ ਹੀਰਾ ਸਿੰਘ ਜੀ ਦਾ ਐਡਾ ਵੱਡਾ ਪਿਆਰ ਉਸ ਨਗਰ ਦੇ ਨਾਲ, ਕਿਉਂਕਿ ਸਾਡੇ ਇਲਾਕੇ ਦੇ ਵਿੱਚੋਂ ਤਕਰੀਬਨ ਪੰਦਰਾਂ ਜਲਾ ਵਤਨ ਹੋਏ, ਉਹਨਾਂ ਵਿੱਚੋਂ ਗਿਆਰਾਂ ਇਸ ਨਗਰ ਦੇ ਜਲਾ ਵਤਨ ਸਨ।
ਅੱਜ ਕਿੰਨੇ ਪਰਿਵਾਰ?
ਸ਼੍ਰੀਮਾਨ ਸੰਤ ਬਾਬਾ ਸੁੰਦਰ ਸਿੰਘ ਜੀ ਸੰਤ ਸਿਪਾਹੀ ਮਹਾਂਪੁਰਖ, ਮਹਾਨ ਜਪ ਤਪ ਦੇ ਮਾਲਕ ਮਹਾਂਪੁਰਖ, ਜਿਹੜੇ ਇਸ ਖਾਨ ਦੇ ਨਾਲ ਖਾਨਦਾਨ ਨਾਲ ਬੜਾ ਪਿਆਰ ਸੀ ਉਸ ਨਗਰ ਦਾ, ਸੰਤ ਬਾਬਾ ਧਿਆਨ ਸਿੰਘ ਜੀ ਦੀ ਕਮਾਈ, ਮਹਾਂਪੁਰਖਾਂ ਦੀ ਕਮਾਈ ਦੇ ਸਦਕਾ ਉਸ ਨਗਰ ਦੇ ਵਿੱਚ ਗੁਰਸਿੱਖੀ ਨਾਲ, ਮਹਾਰਾਜਾ ਸਾਹਿਬ ਨਾਲ ਇਹ ਪਿਆਰ ਸੀ। ਇਸ ਕਰਕੇ ਅੱਜ ਬਹੁਤ ਨਗਰ ਦੇ ਵਿੱਚੋਂ ਜਿਤਨੇ ਵੀ ਇਹ ਸਾਰੇ ਨਗਰ ਲੋਹਟਬੱਦੀ ਵਿੱਚੋਂ ਪਰਿਵਾਰ ਆਏ ਹਨ। ਹਾਂਜੀ।
ਤਰ੍ਹਾਂ ਦੇਖਦੇ ਹੋ ਜੈਤੋ ਦੇ ਮੋਰਚੇ ਜੋ ਸ਼ਹੀਦ ਹੋਏ ਸੀ, ਉਹਨਾਂ ਪਰਿਵਾਰਾਂ ਨੂੰ ਅੱਜ ਇੱਥੇ ਬੁਲਾ ਕੇ ਸਨਮਾਨਿਤ ਕੀਤਾ।
ਹਾਂਜੀ ਹਾਂਜੀ ਮੈਂ ਨੰਬਰਦਾਰ ਆਤਮਾ ਸਿੰਘ, ਪਿੰਡ ਲੋਹਟਬੱਦੀ। ਅਤੇ ਜਿਹੜਾ ਸਾਡਾ ਪਿੰਡ ਆ, ਇਹ ਨਾਭਾ ਰਿਆਸਤ ਦਾ ਇੱਕ ਪਰਗਨਾ ਸੀ। ਜਿਹੜੀ ਇਹਦੀ ਫੁੱਲ ਰਿਆਸਤ ਸੀ, ਉਹ ਫੂਲ ਸੀ ਅਤੇ ਮਹਾਰਾਜਾ ਹੀਰਾ ਸਿੰਘ ਜੀ ਨਾਲ ਸਾਡੇ ਪਿੰਡ ਦਾ ਬਹੁਤ ਜ਼ਿਆਦਾ ਲਗਾਅ ਲਗਾਅ ਸੀ। ਮਹਾਰਾਜਾ ਹੀਰਾ ਸਿੰਘ ਜੀ ਨੇ ਤਕਰੀਬਨ ਸਾਡੇ ਪਿੰਡ ਦੇ ਵਿੱਚ ਵੀਹ ਖੂਹ ਲਗਵਾਏ ਆਪਦੇ ਕੋਲੋਂ ਸਹਾਇਤਾ ਦੇ ਕੇ। ਅਤੇ ਉਸ ਤੋਂ ਬਾਅਦ ਜਦੋਂ ਵੀ ਜ ਜਦੋਂ ਜੈਤੋ ਦਾ ਮੋਰਚਾ ਲੱਗਿਆ ਤਾਂ ਸਾਡੇ ਪਿੰਡ ਦੇ ਵਿੱਚੋਂ ਤਕਰੀਬਨ ਸਤਾਰਾਂ ਜਿਹੜੇ ਸਿੰਘ ਸੀਗੇ, ਉਹ ਗ੍ਰਿਫਤਾਰ ਹੋਏ। ਇੱਕ ਸਿੰਘ ਸ਼ਹੀਦ ਹੋਇਆ ਮਹਾਂ ਸਿੰਘ ਜੇਲ੍ਹ ਦੇ ਵਿੱਚ। ਅਤੇ ਉਸ ਤੋਂ ਬਾਅਦ ਜਦੋਂ ਵੀ ਮਹਾਰਾਜਾ ਰਿਪੁਦਮਨ ਸਿੰਘ ਜੀ ਨਾਲ ਖਾਸ ਪਿਆਰ ਕਰਕੇ ਆਮ ਆਉਣਾ ਜਾਣਾ ਸੀਗਾ ਅਤੇ ਹੀਰਾ ਸਿੰਘ ਜੀ ਦਾ ਵੀ ਬਹੁਤ ਆਉਣਾ ਜਾਣਾ ਸੀ। ਸਾਡੇ ਜਿਹੜੀ ਇਹ ਰਿਆਸਤ ਸੀਗੀ, ਇਹਨੂੰ ਇੱਕ ਅਹਿਮ ਰਿਆਸਤ ਮੰਨਿਆ ਜਾਂਦਾ ਸੀਗਾ, ਨਾਭਾ ਰਿਆਸਤ, ਨਾਭਾ ਰਿਆਸਤ ਦੀ। ਅਤੇ ਇਸ ਤਰ੍ਹਾਂ ਸਾਡੇ ਨਗਰ ਨਾਲ ਮਹਾਰਾਜ ਜੀ ਦਾ ਪਿਆਰ ਹੋਣ ਕਰਕੇ ਅਤੇ ਅਸੀਂ ਵੀ ਇਸ ਜਿਹੜੇ ਸਾਡੇ ਜਿਹੜੇ ਪੁਰਖਿਆਂ ਦਾ ਇਹ ਸੰਬੰਧ ਸੀ ਰਿਆਸਤ ਨਾਲ, ਉਹਨੂੰ ਹੋਰ ਪੱਕਾ ਕਰਨ ਦੇ ਲਈ ਅਤੇ ਮਹਾਰਾਣੀ ਸਾਹਿਬ ਨੂੰ ਬੇਨਤੀ ਕੀਤੀ, ਇਹ ਸਾਡੇ ਨਗਰ ਗਏ ਅਤੇ ਹੁਣ ਅਸੀਂ ਸਮੂਹ ਨਗਰ ਨਿਵਾਸੀ ਆਪਣੇ ਜਿਹੜੇ ਕੰਵਰ ਕੰਵਰ ਜੀ ਨੇ ਅਤੇ ਮਹਾਰਾਣੀ ਸਾਹਿਬਾ ਦਾ ਮਾਣ ਸਨਮਾਨ ਕਰਨ ਦੇ ਲਈ ਇੱਥੇ ਪਹੁੰਚੇ।
ਜਦ ਅਸੀਂ ਹਿਸਟਰੀ ਪੜ੍ਹਦੇ ਹਾਂ, ਸਾਡਾ ਬਹੁਤ ਸਿਰ ਉੱਚਾ ਹੋ ਜਾਂਦਾ। ਮਹਾਰਾਜ ਸਾਹਿਬ ਦਾ ਇਤਨਾ ਪਿਆਰ ਸੀ ਸਾਡੇ ਪਿੰਡ ਨਾਲ ਤੇ ਜਾਨ ਵਾਰਨ ਨੂੰ ਤਿਆਰ ਸੀ ਸਾਡੇ। ਬਜ਼ੁਰਗ ਦੱਸਦੇ ਹੁੰਦੇ ਵੀ ਸਾਨੂੰ ਜਦ ਵੀ ਆਉਣਾ ਮਹਾਰਾਜ ਸਾਹਿਬ ਨੇ, ਕਿਸੇ ਗੱਲ ਵੱਲੋਂ ਕਦੇ ਵੀ ਕੋਈ ਜਵਾਬ ਨਹੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। मैं अपने आप को वैसे बहुत भाग्यशाली समझती हूँ कि वापस उन परिवारों से जुड़ने का मौका मिला कि जिनके पूर्वजों ने हमारे पूर्वजों के लिए तब बड़े बलिदान दिए थे। ये लोटबंदी पिंड है जिसके पूरे पिंड को ही जिलावतन कर दिया था अंग्रेज़ों ने। अब जब मुझे इनके बारे में पता पड़ा, मैं समझती थी जिला वतन मतलब एक जगह से उन्हें दूसरी जगह शिफ्ट कर दिया, पर जब मुझे डिटेल में पता पड़ा तो ये था कि जिला वतन में उन लोगों के, जिन लोगों को जिला वतन किया था, उनके सामने पूरे पिंड, उनके सामने उनके घर, उनके डंगर, उनके पूरे घर का सामान सब एक एक चीज़ नीलाम कर दी थी। उन्होंने खाली हाथ वहाँ से भेजा था। तो आज एक बहुत बड़ी बात है, आप किसी के लिए, अपने राजा के लिए इतनी बड़ी कुर्बानी दे सकें। और मुझे नहीं लगता, मतलब आज जैसे मेरा घर है, मैं एक एक चीज़ अपनी जोड़ती हूँ, उसको मेरे सामने नीलाम करा जाएगा तो कैसे लगता है। तो उस टाइम क्या जज्बा रहा होगा लोगों को कि अपने सामने अपनी ज़मीन जायदाद सब नीलाम हो गया, लेकिन वो झुके नहीं।